ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇਹ ਜੋ ਹੱਥ ਵਿੱਚ ਫੜਿਆ ਹੋਇਆ ਨਾ, ਇਹਦੇ ਵੱਲ ਵੇਖ ਕੇ ਅੰਦਾਜ਼ਾ ਲਗਾਉਣਾ ਬੜਾ ਔਖਾ ਹੈ ਕਿ ਕਿਹੜੀ ਚੀਜ਼ ਹੈ। ਪਰ ਦੇਖਿਆ ਜਾਵੇ ਕਿ ਐਡਾ ਐਡਾ ਸਾਈਜ਼ ਜਿਹੜਾ ਵਾ, ਇਹ ਕਿਸ ਚੀਜ਼ ਦਾ ਹੋ ਸਕਦਾ? ਇਹ ਪਿਆਜ਼ ਆ ਤੇ ਪਿਆਜ਼ ਨੂੰ ਪੈਦਾ ਕਰਨ ਵਾਲੇ ਸਰਦਾਰ ਜਸਬੀਰ ਸਿੰਘ ਨੇ ਪਿੰਡ ਤਲਵੰਡੀ ਡੋਗਰਾਂ। ਇਹ ਜੀ ਸਰਦਾਰ ਜੀ, ਇਹ ਕਿਹੜਾ ਪਿਆਜ਼ ਆ ਜੀ?
ਇਹ ਜੀ ਤਾਕੀ ਦਾ ਬੀਜ ਹੁੰਦਾ ਵਾ।
ਠੀਕ ਹੈ ਜੀ।
ਹਾਈਬ੍ਰਿਡ ਆ।
ਠੀਕ ਹੈ ਜੀ।
ਤੇ ਸਾਈਜ਼ ਤੇ ਤਾਂ ਬਹੁਤ ਵਧੀਆ, ਖਾਣ 'ਚ ਵੀ ਬਹੁਤ ਟੇਸਟ ਹੁੰਦਾ।
ਠੀਕ ਹੈ ਜੀ।
ਪਰ ਜ਼ਿਆਦਾ ਲੰਮਾ ਚਿਰ ਨਹੀਂ ਕੱਢਦਾ, ਸਮਝੋ ਦੋ ਕੁ ਮਹੀਨੇ ਕੱਢ ਜਾਂਦਾ ਚੰਗਾ।
ਅੱਛਾ, ਦੋ ਮਹੀਨੇ, ਉਹ ਵੀ ਪੱਖੇ ਥੱਲੇ?
ਉਹ ਵੀ ਪੱਖਿਆਂ ਥੱਲੇ ਦੋ ਤਿੰਨ ਮਹੀਨੇ ਕੱਢ ਸਕਦਾ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਇਹਨਾਂ ਦੀ ਕਾਸ਼ਤ ਕਰਦੇ ਜ਼ਿਆਦਾ ਕਿ ਜਾਂ ਦੂਸਰਾ ਪਿਆਜ਼ ਹੋਰ ਵੀ ਕੋਈ ਹੁੰਦਾ ਤੁਹਾਡੇ ਕੋਲ?
ਝਾੜ ਜ਼ਿਆਦਾ ਇਹਦਾ ਵਾ ਤੇ ਹੋਰ ਹੀ ਦੇਸੀ ਪਿਆਜ਼ ਤੁਹਾਨੂੰ ਜਿਹੜਾ ਲਾਇਆ ਵਾ, ਇਹਦਾ ਇਹਦਾ ਵੀ ਝਾੜ ਹੁੰਦਾ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਥੋੜਾ ਰੇਟ ਉਹਨਾਂ ਇਹਦਾ ਵੱਧ ਆ ਬਸ।
ਠੀਕ ਹੈ, ਠੀਕ ਹੈ ਜੀ। ਚਲੋ, ਬਹੁਤ ਬਹੁਤ ਵਧੀਆ ਜੀ। ਵੇਖੋ ਜੀ, ਆਪਾਂ ਜੇ ਇਹਨਾਂ ਪੈਲੀਆਂ ਵਿੱਚੋਂ, ਇਹਨਾਂ ਫਸਲੀ ਚੱਕਰਾਂ ਚੋਂ ਨਿਕਲ ਕੇ ਅਸੀਂ ਇਹੋ ਜਿਹੀ ਕਾਸ਼ਤ ਕਰੀਏ ਤੇ ਮੇਰਾ ਖਿਆਲ ਹੈ ਕੋਈ ਵੀ ਕਿਸਾਨ ਜਿਹੜਾ ਉਹ ਖੁਸ਼ਹਾਲ ਹੋਣ ਤੋਂ ਨਹੀਂ ਰਹਿ ਸਕਦਾ।
ਹਾਂਜੀ। ਹਾਂਜੀ।
ਸੋ ਅਸੀਂ ਬੇਨਤੀ ਕਰਾਂਗੇ ਕਿ ਜਿੰਨੇ ਵੀ ਕਿਸਾਨ ਹੈ, ਫਸਲੀ ਚੱਕਰ ਚੋਂ ਨਿਕਲ ਕੇ ਇਹੋ ਜਿਹੀ ਅਹ, ਜਿਹੜੀ ਖੇਤੀਬਾੜੀ ਕਰਨ, ਤਾਂ ਜੋ ਜਿਹੜਾ ਕਿਸਾਨ ਕਹਿ ਰਿਹਾ ਕਿ ਮੈਂ ਘਾਟੇ ਜਾ ਰਿਹਾ, ਮੇਰੀ ਫਸਲਬਾੜੀ ਘਾਟੇ ਜਾ ਰਹੀ ਆ, ਉਹਨਾਂ ਨੂੰ ਇੱਕ ਨਵੀਂ ਸੇਧ ਦਿੱਤੀ ਜਾ ਸਕੇ। Thank you ਜੀ, ਧੰਨਵਾਦ, ਸ਼ੁਕਰੀਆ।